ਆਈਟੀਪੀਪੀਲੇ ਸਾਹਮਣੋਂ ਤਿੰਨੇ ਟ੍ਰਿਪਿੰਗ ਕਰਦੇ ਆਂਦੇ ਸੀ ਬਿਨਾ ਵੇਖੇ ਉਹਨਾਂ ਨੇ ਇਧਰੋਂ ਗੱਡੀ ਜੇ ਗੱਡੀ ਜੀ ਜੋ ਹਣ ਗੱਡੀ ਜਿੰਨੀ ਮੈਂ ਆਪਣੀ ਬਚਾ ਸਕਦਾ ਬਚਾਇਆ ਤੇ ਉਹ ਗੱਡੀ ਉਧਰ ਨ ਮਾਰ ਪਈ ਆਪਣੇ ਜਗ੍ਹਾ ਉਹਨਾਂ ਨੂੰ ਪਹਚਾਨ ਦੇ ਚੱਕਰ ਉਹਨੇ ਭਾਈ ਗੱਡੀ ਵੇਖੀ ਨਹੀਂ ਜਿੱਦਾਂ ਕ੍ਰਾਸਿੰਗ ਕਰ ਰਿਹਾ ਸੀ ਔਰ ਭਾਜੀ ਮੈਂ ਪਰਲੇ ਰੋਡ ਤੇ ਆ ਗਿਆ ਜਦੋਂ ਮੈਂ ਗੱਡੀ ਐਂਗਲ ਪਟਾਉਂਦੇ ਦੇਖਿਆ ਮੇਰਾ ਵੀ ਇਨਸਾਨ ਹੋ ਸਕਦਾ ਮੇਰੇ ਨੂੰ ਵੀ ਸਾਟਾ ਲੱਗ ਸਕਦਾ d <laughs> <laughs> ਹਾਂਜੀ ਭਾਜੀ ਕੀ ਨਾਮ ਤੁਹਾਡਾ ਭਾਜੀ ਬੁੱਲਿੰਗਰ ਸਿੰਘ ਤੇ ਭਾਜੀ ਕੀ ਗੱਲਬਾਤ ਹੋਈ ਹੈ ਜੀ ਇੱਥੇ ਭਾਈ ਮੈਂ ਇੱਧਰੋਂ ਆਨ ਆ ਆਪਣੇ ਇਤਿਹਾਰ ਤੇ ਆਪਣੇ ਇੱਧਰੋਂ ਆਨ ਆ ਕਿਹੜੀ ਸਾਈਡ ਤੋਂ ਹਾਂਜੀ ਕਿਹੜੀ ਸਾਈਡ ਤੋਂ ਆ ਰਹੇ ਹੋ ਬੋਲਡਰ ਗੇਟ ਦੇ ਪਾਸੋਂ ਆਨ ਆ ਹਾਂ ਕੋਲੇ ਤੋਂ ਵਾਪਸ ਘਰੇ ਜਾਂਦੇ ਹਾਂ ਤੇ ਆਈਟੀਵੀ ਪੀਰੇ ਸਾਹਮਣੋਂ ਤਿੰਨੇ ਟ੍ਰਿਪਲਿੰਗ ਕਰਦੇ ਆਂਦੇ ਸੀ ਬਿਨਾ ਵੇਖੇ ਉਹਨਾਂ ਨੇ ਇੱਧਰੋਂ ਗੱਡੀ ਜੇ ਗੱਡੀ ਜੀ ਤੇ ਹੁਣ ਗੱਡੀ ਦੀ ਜਿੰਨੀ ਮੈਂ ਆਪਣੀ ਬਚਾ ਸਕਦਾ ਬਚਾਇਆ ਤੇ ਉਹ ਗੱਡੀ ਉਤਰ ਮਾਰਤੀ ਆਪਣੇ ਜਗ੍ਹਾ ਉਹਨਾਂ ਨੂੰ ਪਹਚਾਣ ਦੇ ਚੱਕਰ 'ਚ ਫੇਰ ਵੀ ਮੋਟਰਸਾਈਕਲ ਲੈ ਲੈਂਦਾ ਹੋਇਆ ਜੀ ਤੇ ਕਿੰਨੇ ਜਾਣ ਤਿੰਨ ਜਣੇ ਸੀਗੇ ਠੀਕ ਆ ਤੇ ਉਹਨਾਂ ਦੀ ਕੀ ਹਾਲਤ ਠੀਕ ਹੈ ਕਿਦਾਂ ਦੀ ਰਿਹਾ ਦੋ ਠੀਕ ਹੈਗੇ ਜੀ ਤੇ ਡਰਾਈਵਰ ਜਿਹੜਾ ਹੈਗਾ ਉਹ ਮੜ ਆਇਆ ਹੈਗਾ ਜੀ ਉਹਨੂੰ ਹਸਪੀਟਲ ਭੇਜਿਆ ਮੰਨਦੀਪ ਸੈਣੀ ਜੀ ਹਾਂ ਜੀ ਭਾਜੀ ਕੀ ਗੱਲ ਬਾਤ ਹੋਈ ਹੈ ਭਾਜੀ ਭਾਜੀ ਗੱਡੀ ਆ ਰੋਡ ਤੋਂ ਆ ਰਹੀ ਮੈਂ ਬਾਅਦ ਦੇ ਰੋਡ ਤੇ ਆਗਾ ਹੀ ਠੀਕ ਹੈ ਤਿੰਨ ਜਣੇ ਦੇਖੇ ਮੋਟਰਸਾਈਕਲ ਤੇ ਡ੍ਰਿਪਲਿੰਗ ਕਰ ਰਹੇ ਸੀ ਉਹਨਾਂ ਨੇ ਇੱਧਰ ਜਾਣਾ ਸੀ ਅਸੇ ਰੋਡ ਤੇ ਉਹਨੇ ਭਾਈ ਗੱਡੀ ਵੇਖੀ ਨਹੀਂ ਜਿੱਦਾਂ ਕ੍ਰਾਸਿੰਗ ਕਰ ਰਹੇ ਸੀ ਔਰ ਭਾਜੀ ਮੈਂ ਪਰਲੇ ਰੋਡ ਤੇ ਹੈਗਾ ਜਦੋਂ ਮੈਂ ਗੱਡੀ ਐਂਗਲ ਪਟੋਂਦੇ ਦੇਖਿਆ ਮੇਰਾ ਵੀ ਇਨਸਾਨ ਹੋ ਸਕਦਾ ਮੇਰੇ ਵੀ ਸਟਾ ਲੱਗ ਸਕਦੀ ਹੈ ਭਾਈ ਮੇਰੇ ਪਿੱਛੇ ਗੱਡੀ ਕੋਈ ਨਹੀਂ ਆ ਗਈ ਮੈਂ ਇਸ ਕਰਕੇ ਮੋਟਰਸਾਈਕਲ ਆਪਣਾ ਪਰਲੇ ਰੋਡ ਤੇ ਆ ਗਿਆ ਕਹੀਂ ਭਾਈ ਗੱਡੀ ਦੇ ਵਿੱਚ ਮੌਜੂਦ ਸੀ ਆ ਕਿਦਾਂ ਭਾਜੀ ਮਤਲਬ ਤੁਸੀਂ ਗੱਡੀ ਦੇ ਵਿੱਚ ਸੀਗੇ ਭਾਜੀ ਨਹੀਂ ਨਹੀਂ ਭਾਜੀ ਮੈਂ ਆਪਣੀ ਬਾਈਕ ਤੇ ਆ ਗਿਆ ਲੱਗ ਠੀਕ ਹੈ ਹਾਂਜੀ ਭਾਜੀ ਮੈਂ ਪਰਲੇ ਰੋਡ ਤੇ ਹੈਗਾ ਜਦੋਂ ਐਂਗਲ ਪਟੋਇਆ ਮੈਂ ਆਪਣੀ ਬਾਈਕ ਕੱਟ ਕੇ ਪਰਦੇ ਪਰਲੇ ਪਾਸੇ ਲੱਗ ਗਿਆ ਜੇ ਮੇਰੇ ਮਨ ਗੱਡੀ ਹੁੰਦੀ ਤੇ ਮੇਰੇ ਵੀ ਸਟਾ ਲੱਗ ਸਕਦੀਆਂ ਹਤਵਾਰੀ ਸੀ ਤੇ ਇਧਰੋਂ ਮੋਟਰਸਾਈਕਲ ਕ੍ਰੋਸ ਤੇ ਜਿਹੜੇ ਮੋਟਰਸਾਈਕਲ ਐ ਮੌਕੇ ਤੋਂ ਭੱਜ ਗਏ ਨੇ ਤੇ ਇਹਨਾਂ ਨੇ ਗੱਡੀ ਵਾਲਿਆਂ ਨੇ ਸਾਨੂੰ ਕੰਪਲੀਟ ਕਰਕੇ ਮੌਕੇ ਤੇ ਸੱਦਿਆ ਵਾ ਅਗਲੀ ਜਿਹੜੀ ਕੋ ਨੈਕਸਟ ਕਾਰਵਾਈ ਹੋਏਗੀ ਉਹ ਤੁਹਾਨੂੰ ਬਾਅਦ ਚ ਦੱਸਿਆ ਜਾਏਗੀ ਤੇ ਮੋਟਰਸਾਈਕਲ ਵਾਲੇ ਕਿ ਰੌਂਗ ਸਾਈਡ ਤੋਂ ਆਏ ਸੀ ਇਹ ਤੇ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਜੀ ਮੋਟਰਸਾਈਕਲ ਵਾਲੇ ਰੌਂਗ ਸਾਈਡ ਤੋਂ ਆਏ ਸੀ ਪਰ ਮੌਕੇ ਤੇ ਸਾਨੂੰ ਕੋਈ ਵੀ ਇੱਥੇ ਮੋਟਰਸਾਈਕਲ ਵਾਲਾ ਨਹੀਂ ਮਿਲਿਆ ਤੇ ਨਾਲ ਸਾਨੂੰ ਕੋਈ ਦੂਸਰ ਗੱਡੀ ਵਾਲੇ ਇੱਥੇ ਜ਼ਰੂਰ ਮੌਜੂਦ ਨੇ ਇਹ ਮੋਟਰਸਾਈਕਲ ਵਾਲਾ ਨੂੰ ਬਚਾਉਣ ਕਰਕੇ ਐਕਸੀਡੈਂਟ ਆਇਆ ਹਾਂਜੀ ਮੋਟਰਸਾਈਕਲ ਨੂੰ ਬਚਾਉਂਦਿਆਂ ਬਚਾਉਂਦਿਆਂ ਦਾ ਐਕ